ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 10ਵਾਂ। ਬੇਗਮ ਤੋਂ ਲਾਹ-ਪਾਹ ਕਰਵਾ ਕੇ ਦਾਨਾ ਰੋਹ-ਰੋਸ ਨਾਲ ਭਰਿਆ ਸੁਲਤਾਨ ਕੋਲ ਆ ਕੇ ਸਿਰ ਖੁਰਕਣ ਲੱਗ ਪਿਆ। ਸੁਲਤਾਨ: ਹਜ਼ੂਰ, ਅਸੀਂ ਆਪ ਦੇ ਖ਼ਿਦਮਤਗਾਰ ਹਾਂ, ਚੰਗੇ ਜਾਂ ਮਾੜੇ, ਖ਼ਿਦਮਤ ਕਰਦੇ ਹੀ ਜਾਵਾਂਗੇ। ਪਰ ਆਲਮਪਨਾਹ, ਉਹ ਜਾਣ ਕੇ ਗੱਲ ਸੰਕੋਚ ਗਿਆ। ਦਾਨਾ: ਪਰ ਕੀ? ਸੁਲਤਾਨ ਅਚਰਜ ਵਿੱਚ ਮੁਸਕਾ ਪਿਆ। ਅਸੀਂ ਤੇਰੇ ਉੱਤੇ ਬਹੁਤ ਖ਼ੁਸ਼ ਹਾਂ। ਝਿਜਕ ਨਾ, ਜੋ ਕਹਿਣਾ ਐ ਖੁੱਲ੍ਹ ਕੇ ਆਖ। ਆਪ ਦੀ ਮਲਕਾ ਨੂੰ ਰੂਪਮਤੀ ਬਾਰੇ ਇਲਮ ਹੋ ਗਿਆ ਏ। ਮੇਰੀ ਤੇ ਸ਼ਰੀਫਾ ਦੀ ਹੁਣੇ ਖ਼ੈਰ ਨਹੀਂ। ਮੈਂ ਪਹਿਲਾਂ ਹੀ ਸੋਚ ਲਿਆ ਸੀ, ਗੱਲ ਕਿੱਥੋਂ ਤੱਕ ਵਧੇਗੀ ਤੇ ਸਿੱਟੇ ਕੀ ਨਿਕਲਣਗੇ। ਚੋਰੀਆਂ ਤੇ ਯਾਰੀਆਂ ਗੁੱਝੀਆਂ ਨਹੀਂ ਰਹਿੰਦੀਆਂ। ਇਸ਼ਕ ਦੂਜੀ ਬੇਪਰਵਾਹ ਮਸਤੀ ਦਾ ਨਾਂ ਏ। ਜਾਪਦਾ ਸੀ ਬਾਜ਼ ਬਹਾਦਰ ਨੂੰ ਹਾਲੇ ਵੀ ਕੁਬਰਾਨੀ ਦੇ ਪਿਆਰ ਦਾ ਨਸ਼ਾ ਚੜ੍ਹਿਆ ਹੋਇਆ ਹੈ। ਹਜ਼ੂਰ ਠੀਕ ਫ਼ਰਮਾਉਂਦੇ ਐ। ਪਿਆਰ ਅੱਲ੍ਹਾ ਦੀ ਅਨਮੋਲ ਦਾਤ ਐ। ਤੁਹਾਨੂੰ ਮੁਬਾਰਕ ਹੋਵੇ। ਪਰ ਹਮਾਤੜਾਂ ਨੂੰ ਜੁੱਤੀਆਂ ਕਿਉਂ? ਦੇਖ ਬਾਈ ਦਾਨੇ ਖਾਂ, ਤੂੰ ਹੀ ਰੂਪਮਤੀ ਦੀ ਦੱਸ ਪਾਈ ਸੀ, ਵਿਚੋਲੇ ਨੂੰ ਦੁਸ਼ਾਲੇ ਮਿਲਦੇ ਐ ਜਾਂ ਜੁੱਤੀਆਂ। ਇੰਨੀ ਕਹਿ ਕੇ ਸੁਲਤਾਨ ਵੱਖੀਆਂ ਖੋਲ੍ਹ ਕੇ ਹੱਸ ਪਿਆ। ਦੁਸ਼ਾਲਾ ਤੈਨੂੰ ਅਸੀਂ ਦੇਵਾਂਗੇ, ਬੇਗਮ ਦੀਆਂ ਜੁੱਤੀਆਂ ਮਖ਼ਮਲੀ ਐ। ਮੈਂ ਆਪਣਾ ਉਧਾਰ ਪਹਿਲਾਂ ਲਾਹੁੰਦਾ ਆਂ, ਆਹ ਚੁੱਕ। ਉਸ ਆਪਣਾ ਉਤਲਾ ਦੁਸ਼ਾਲਾ ਦਾਨਾ ਖਾਂ ਉੱਤੇ ਵਗਾਹ ਮਾਰਿਆ। ਆਪਣੇ ਮਾਲਕ ਨਾਲ ਨੌਕਰ ਵੀ ਹੱਸ ਪਏ। ਆਲਮਪਨਾਹ, ਹੋਰ ਤਾਂ ਪਿਆ ਪਿਆ ਢੱਠੇ ਖੂਹ ਵਿੱਚ, ਸਾਡੀ ਰੋਜ਼ੀ-ਰੋਟੀ ਖ਼ਤਰੇ ਵਿੱਚ ਐ। ਤੁਸਾਂ ਤੇ ਬੇਗਮ ਨੇ ਘਿਓ-ਸ਼ੱਕਰ ਰਹਿਣਾ ਹੀ ਰਹਿਣਾ ਏ। ਸਾਡੇ ਫਾਲਤੂ ਪੁੱਟੀ ਦੇ ਭੁੰਗੇ ਦਾ ਖ਼ਿਆਲ ਕਰੋ। ਰੋਜ਼ੀ-ਰੋਟੀ? ਰੋਜ਼ੀ-ਰੋਟੀ ਖ਼ੁਦਾਵੰਦ ਕਰੀਮ ਨੇ ਦੇਣੀ ਐ, ਸਭ ਨੂੰ ਦੇਣੀ ਐ। ਤੂੰ ਕਿਸੇ ਤਰ੍ਹਾਂ ਦਾ ਸੰਸਾ ਨਾ ਕਰ। ਤੂੰ ਸਾਨੂੰ ਅਜਿਹਾ ਮੋਤੀ ਲੱਭ ਕੇ ਦਿੱਤਾ ਹੈ, ਜਿਸ ਦੇ ਮੁੱਲ ਮੁਕਾਬਲੇ ਕੋਈ ਜਗੀਰ ਨਹੀਂ, ਰਾਜ ਨਹੀਂ। ਇੱਥੋਂ ਤੱਕ ਕਿ ਸੁਲਤਾਨੀ ਵੀ ਮਾਇਨੇ ਨਹੀਂ ਰੱਖਦੀ। ਉਹ ਤਾਂ ਅੱਲ੍ਹਾ ਦਾ ਨੂਰ ਐ, ਜਿਸ ਮੇਰੇ ਮਨ ਦੇ ਸਾਰੇ ਹਨੇਰੇ ਚੁੱਕ ਦਿੱਤੇ। ਦਾਨੇ ਖਾਂ, ਤੈਨੂੰ ਹਿੱਕ ਦਾ ਬਾਲ ਬਣਾ ਕੇ ਰੱਖਾਂਗਾ। ਉਹ ਆਪਣੇ ਸਾਥੀ ਨਫ਼ਰ ਨੂੰ ਦੂਹਰੀ ਥਾਪੀ ਦੇ ਗਿਆ। ਮੇਰੀ ਜਨਾਬ ਤੁਹਾਡੇ ਕਦਮਾਂ ਵਿੱਚ ਬੀਤ ਜਾਵੇ। ਤੁਹਾਡਾ ਸਿਰ 'ਤੇ ਹੱਥ ਰਹੇ। ਬੰਦਾ ਕੁਰਬਾਨ ਹੋ ਸਕਦਾ ਹੈ। ਦਾਨਾ ਥੋੜ੍ਹਾ ਹੌਸਲਾ ਫੜ ਗਿਆ। ਬੇਗਮ ਦੀਆਂ ਤਲਖ਼ੀਆਂ ਤੇ ਗੁੱਸਾ ਮੈਨੂੰ ਵੀ ਬਰਦਾਸ਼ਤ ਕਰਨੇ ਪੈਣੇ ਹਨ। ਕੋਈ ਨਾ, ਆਪਣੇ ਆਪ ਕਲਪ ਕੇ ਸ਼ਾਂਤ ਹੋ ਜਾਵੇਗੀ। ਉਹਦਾ ਗਿਲਾ ਜਾਇਜ਼ ਵੀ ਐ। ਉਹ ਮੇਰੇ ਲਤੀਫ਼ ਜਜ਼ਬੇ ਨੂੰ ਸਮਝ ਨਹੀਂ ਸਕਦੀ। ਮੇਰੇ ਆਪਣੇ ਵੱਸ ਨਹੀਂ, ਮੈਂ ਕੁਬਰਾਨੀ ਲਈ ਸਾਰਾ ਖਿੱਚਿਆ ਗਿਆ ਹਾਂ। ਉਹਦੇ ਬਿਨਾਂ ਮੇਰੀ ਰੂਹ ਬੇਵਲ ਐ। ਉਹਦੀ ਆਵਾਜ਼ ਦਾ ਮਧੁਰ ਜਾਦੂ ਮੈਨੂੰ ਜਕੜ ਕੇ ਬਹਿ ਗਿਆ। ਦੇਖ, ਇਸ਼ਕ ਕਿੰਨੀ ਵੱਡੀ ਕਰਾਮਾਤ ਤੇ ਬੁਰੀ ਬਲਾ ਏ। ਭੋਰਾ ਸਾਰੀ ਦਿਹਾੜੀ ਕਮਲ ਦੀ ਸੁਗੰਧ ਗੀਤ ਗਾ-ਗਾ ਪੀਂਦਾ ਰਹਿੰਦਾ ਏ।
ਉਸ ਨੂੰ ਖ਼ਿਆਲ ਹੀ ਨਹੀਂ ਰਹਿੰਦਾ, ਮੈਂ ਆਪਣੀ ਭੋਰੀ ਕੋਲ ਵੀ ਜਾਣਾ ਏ। ਸੂਰਜ ਛਿਪਣ ਨਾਲ ਕਮਲ ਸੁੰਗੜਦਾ-ਸੁੰਗੜਦਾ ਬੰਦ ਹੋ ਜਾਂਦਾ ਹੈ ਤੇ ਆਸ਼ਿਕ ਥਾਵੇਂ ਦਮ ਘੁੱਟ ਕੇ ਮਰ ਰਹਿੰਦਾ ਏ। ਇਹ ਹੈ ਸੱਚੇ ਆਸ਼ਿਕ ਦਾ ਅੰਜਾਮ। ਇਸ਼ਕ ਵੀ ਇੱਕ ਜੰਗ ਹੈ। ਤੇਰਾ ਸੁਲਤਾਨ ਜੰਗ ਹਾਰਨਾ ਨਹੀਂ ਜਾਣਦਾ। ਬਹੁਤ ਲੜਾਈਆਂ ਲੜੀਆਂ ਤੇ ਜਿੱਤੀਆਂ, ਪਰ ਇਸ਼ਕ ਦੀ ਆਖ਼ਰੀ ਜੰਗ ਜਿੱਤਣੀ ਬਾਕੀ ਸੀ। ਸੋ ਕੁਦਰਤ ਨੇ ਉਸ ਦਾ ਵੀ ਮੌਕਾ ਪੈਦਾ ਕਰ ਦਿੱਤਾ। ਮੈਨੂੰ ਤਾਂ ਲੱਗਦਾ ਹੈ ਇਹ ਮੌਕਾ ਅੱਲਾਹ ਤਾਲਾ ਦੀ ਬਖ਼ਸ਼ਿਸ਼ ਹੈ। ਬਾਜ਼ ਬਹਾਦਰ ਦੋਵੇਂ ਹੱਥ ਦਾਤ ਲੈਣ ਵਾਲਿਆਂ ਵਾਂਗ ਹਿੱਕ ਦੇ ਬਰਾਬਰ ਖੋਲ੍ਹ ਗਿਆ। ਮੁਬਾਰਕ, ਸਦ ਮੁਬਾਰਕ। ਪਰ ਹਜ਼ੂਰ, ਇਹ ਜੰਗ ਇਮਤਿਹਾਨ ਵੀ ਹੋ ਸਕਦੀ ਹੈ। ਜਦੋਂ ਤੁਸੀਂ ਇੱਧਰਲੇ ਕਿਨਾਰੇ ਤੋਂ ਦਰਿਆ ਵੱਲ ਛਾਲ ਮਾਰਦੇ ਹੋ, ਪਰ ਪਰਲਾ ਕਿਨਾਰਾ ਹੁੰਦਾ ਏ ਜਾਂ ਘੁੰਮਣ-ਘੇਰੀ। ਵਾਹਣ ਛੱਡ ਕੇ ਬੰਦਾ ਉਰਾਰ ਦੇ ਕਿਨਾਰੇ ਨੂੰ ਨਹੀਂ ਆ ਸਕਦਾ। ਜਦੋਂ ਸੁਲਤਾਨ ਬਿਸ਼ਮਾਂਦੀ ਹਾਲਤ ਤੋਂ ਮੁੜਿਆ, ਉਸ ਇੱਕ ਖ਼ਤ ਦਾਨਾ ਦੇ ਹੱਥਾਂ ਉੱਤੇ ਰੱਖ ਦਿੱਤਾ। ਬੱਸ, ਉੱਡ ਜਾ ਜਾਨਵਰਾ, ਲਿਆ ਮਿੱਤਰਾਂ ਦੀਆਂ ਖ਼ਬਰਾਂ। ਲਿਆ ਮਿੱਤਰਾਂ ਦੀਆਂ ਖ਼ਬਰਾਂ। ਖ਼ਬਰਦਾਰ, ਮੇਰੇ ਭਰੋਸੇ ਦੀ ਕੰਨੀ ਨਾ ਭੋਰੋ। ਉਹ ਨਾਲ ਹੀ ਸੁਨਹਿਰੀ ਤੇ ਕਲਗੀ ਪੰਖ ਵਾਲਾ ਸਿਰ ਹਿੱਲਦਾ ਕਰ ਗਿਆ। ਮੇਰੇ ਹਜ਼ੂਰ, ਜਾਨ ਦੇਣ ਤੋਂ ਵੱਡੀ ਕੋਈ ਆਫ਼ਤ ਨਹੀਂ ਆ ਸਕਦੀ। ਉਹ ਸਰਕਾਰ ਤੋਂ ਵਾਰੀ ਜਾ ਚੁੱਕੀ ਏ। ਉਹ ਸਿਰ ਝੁਕਾਉਂਦਾ ਹਿੱਕ ਨੂੰ ਹੱਥ ਲਾ ਗਿਆ। ਮੈਨੂੰ ਤੇਰੀ ਵਫ਼ਾਦਾਰੀ ਉੱਤੇ ਫ਼ਖ਼ਰ ਹੈ। ਸੁਲਤਾਨ ਨੇ ਦਾਨਾ ਦਾ ਹੱਥ ਘੁੱਟਿਆ। ਵੇਖ ਯਾਰਾ, ਹੋਰ ਬੁਖ਼ਾਰ ਚੜ੍ਹਦੇ ਵੀ ਐ, ਲਹਿੰਦੇ ਵੀ ਐ, ਪਰ ਇਸ਼ਕ ਦਾ ਬੁਖ਼ਾਰ ਕਬਰ ਤੱਕ ਨਹੀਂ ਲਹਿੰਦਾ। ਸੁਲਤਾਨ ਹਉਕਾ ਖਿੱਚ ਗਿਆ। ਤੂੰ ਜਾ, ਮਿੱਤਰਾਂ ਦੀ ਖ਼ਬਰ ਲੈ ਆ। ਜੀ ਜਨਾਬ। ਸਲਾਮ ਆਖਦਾ ਦਾਨਾ ਮਹਿਲ ਵਿੱਚੋਂ ਨਿਕਲ ਆਇਆ। ਉਸ ਅਸਤਬਲ ਵਿੱਚੋਂ ਆਪਣਾ ਘੋੜਾ ਜਾ ਖੋਲ੍ਹਿਆ। ਉਸ ਸੋਚਿਆ, ਸ਼ਰੀਫਾ ਨੂੰ ਮਿਲਦਾ ਜਾਵਾਂ ਅਤੇ ਉਸ ਦੇ ਕੰਨ ਵੀ ਖਿੱਚਾਂਗਾ। ਉਹ ਹੌਲੀ-ਹੌਲੀ ਗਾਮ ਚਾਲ ਘਰ ਪਹੁੰਚ ਗਿਆ। ਸ਼ਰੀਫਾ ਉਸ ਨੂੰ ਦੇਖ ਕੇ ਢਾਕਾਂ ਉੱਤੇ ਹੱਥ ਰੱਖ ਕੇ ਖਲੋ ਗਈ। "ਅਰੇ ਸੁਲਤਾਨ ਦੇ ਟੱਟੂ, ਕਿੱਧਰ ਨੂੰ ਮੂੰਹ ਚੁੱਕਿਆ ਏਂ?" ਉਸ ਦੀਆਂ ਨਾਸਾਂ ਉੱਠਕਾਂ-ਬੈਠਕਾਂ ਲਾ ਰਹੀਆਂ ਸਨ। ਦਾਨਾ ਮਨ ਵਿੱਚ ਗਾਲ੍ਹ ਕੱਢ ਗਿਆ। ਕੁੱਤਿਆਂ ਦੀ ਨਸਲ ਵਿੱਚੋਂ ਇੱਕ ਕਾਲੀ ਕੁੱਤੀ ਹੁੰਦੀ ਏ, ਜਿਹੜੀ ਬਿਨਾਂ ਛੇੜੇ ਗਿੱਟੇ ਨੂੰ ਪੈ ਨਿਕਲਦੀ ਏ। ਉਸ ਮੱਥੇ ਨੂੰ ਹੱਥ ਮਾਰਿਆ। ਕੀ ਕਰੀਏ, ਵਾਹ ਪੈ ਗਿਆ ਨਾਲ ਕਪੁੱਤਿਆਂ ਦੇ। ਤੂੰ ਪੱਕਾ ਨਹੀਂ, ਵੇਲੜਾ ਮੁਸਲਮਾਨ ਏਂ। ਉਹ ਆਪਣੇ ਖ਼ਾਵੰਦ ਦੇ ਗਲ ਪੈਣ ਵਾਲੀ ਹੋ ਖਲੋਤੀ। ਭਗਵਾਨੇ, ਭਾਗਵਾਨੇ, ਮੈਂ ਚੱਲਿਆ ਆਂ ਮੰਡੀ ਨੂੰ। ਇੱਕ-ਦੋ ਦਿਨ ਵੱਧ ਵੀ ਲੱਗ ਸਕਦੇ ਐ। ਜੇ ਕਿਸੇ ਕੋਲੇ ਚੂੰ ਵੀ ਕੱਢੀ ਤਾਂ ਛਾਂਟੇ ਦੀਂਹਦੇ ਐ, ਪਿੱਠ ਉਧੇੜ ਕੇ ਰੱਖ ਦੇਵਾਂਗਾ। ਉਸ ਛਾਂਟੇ ਭੁੰਜੇ ਝਾੜਿਆ। ਆ ਵੇ ਵਿਚਾਰਿਆ, ਤੂੰ ਛਾਂਟੇ ਮਾਰੇਂਗਾ? ਸ਼ਰੀਫਾ ਨੇ ਹੱਥ ਉਸ ਦੀਆਂ ਨਾਸਾਂ ਵਿੱਚ ਚਾੜ੍ਹਨਾ ਚਾਹਿਆ। ਘਬਰਾ ਨਾ, ਖ਼ੁਦਾ ਮਿਹਰਬਾਨ ਹੋਇਆ ਤਾਂ ਬੱਗੀ ਕੁੱਤੀ ਦੀ ਸੰਗਲੀ ਫੜੀ ਆਵਾਂਗਾ। ਤੇਰੇ ਵੱਟ ਵੀ ਉਦੋਂ ਹੀ ਨਿਕਲਣਗੇ। ਬੱਗੀ ਕੁੱਤੀ ਦੀਆਂ ਜਾਬੜਾਂ ਮੇਰੀ ਸੌਕਣ ਲਿਆਵੇਂਗਾ? ਦੋਹਾਂ ਨੂੰ ਅੱਗ ਲਾ ਕੇ ਸਾੜ ਦੇਵਾਂਗੀ। ਲੱਗਦਾ ਏ ਕਾਲਾ ਸੱਪ ਖਾ ਕੇ ਜੰਮੀ ਸੀ। ਚੰਗਾ, ਅਗਾਂਹ ਨੂੰ ਨਾ ਦੱਸ ਕੇ ਜਾਇਆ ਕਰੇਂਗਾ। ਯਾਦ ਰੱਖੀਂ, ਇਸ ਦਲਾਲੀ ਵਿੱਚੋਂ ਜੁੱਤੀਆਂ ਮਿਲਦੀਆਂ ਹੁੰਦੀਆਂ ਏ।" ਉਹ ਮੂੰਹ ਅੱਡ ਕੇ ਖ਼ਾਵੰਦ ਨੂੰ ਘੂਰਨ ਲੱਗੀ। "ਪਿਆਰ ਦੀਆਂ ਜੁੱਤੀਆਂ ਵਿੱਚ ਵੀ ਸੁਆਦ ਹੁੰਦਾ ਏ।" ਦਾਨਾ ਉਸ ਨੂੰ ਲੁੱਚੀ ਅੱਖ ਮਾਰ ਗਿਆ ਤੇ ਮੋਢੇ ਉਤਲੇ ਦੁਸਾਲੇ ਨੂੰ ਹਿਲਾ ਕੇ ਵਿਖਾਇਆ। "ਉਸ ਬੱਗੀ ਕੁੱਤੀ ਦਾ ਨਾਂ ਨੂਰਮਤੀ ਐ।" ਸ਼ਰੀਫਾ ਜਲੇ-ਕਟੇ ਬੋਲਾਂ ਵਿੱਚੋਂ ਪੁੱਛ ਗਈ। "ਜੇ ਆਗਿਆ ਦੇਵੇਂ, ਨੂਰਮਤੀ ਲੈ ਆਵਾਂ? ਰਜ਼ਾਮੰਦੀ ਚੰਗੀ ਹੁੰਦੀ ਏ।" ਉਹ ਸ਼ਰੀਫਾ ਦਾ ਜੇਰਾ ਵੇਖ ਰਿਹਾ ਸੀ। ਉਸ ਦੀ ਘਰਵਾਲੀ ਦੀਆਂ ਭਵਾਂ ਰੋਹ ਵਿੱਚ ਖੜ੍ਹੀਆਂ ਹੋ ਗਈਆਂ। ਉਹ ਭੁੱਖੀ ਸ਼ੇਰਨੀ ਵਾਂਗ ਭੜਕੀ। "ਤੇਰੇ ਕਾਣੇ ਦੀਦਿਆਂ ਨੂੰ ਨਿਰਨੇ ਨਾਲ ਚੀਰਾ ਦੇ ਦਿਊਂ।" "ਤੌਬਾ ਮੇਰੀ!" ਹੁੱਟੀ ਬੇਗਮ ਨੇ। "ਦੀਦੇ ਮੇਰੇ ਚੀਰੀਦੇ, ਤੈਨੂੰ ਵੇਖਿਆ ਕਿਵੇਂ ਕਰੂ? ਸਾਰੇ ਪਵਾੜੇ ਦੀ ਜੜ੍ਹ ਐਂ। ਨਾ ਰੂਪਮਤੀ ਦੀ ਦੱਸ ਪਾਉਂਦਾ, ਨਾ ਖ਼ੂਨ-ਖ਼ਰਾਬਾ ਹੁੰਦਾ ਤੇ ਨਾ ਸਾਡੀ ਪੱਤ ਲਹਿੰਦੀ।" ਉਹ ਗੁੱਸਾ ਕਰਕੇ ਨਰਮ ਪੈ ਗਈ। "ਭਲੀਏ, ਗੁਲਾਮਾਂ ਦੀ ਪੱਤ ਨਹੀਂ ਹੁੰਦੀ। ਅਸੀਂ ਅਜਿਹੇ ਨੀਵੇਂ ਥਾਂ ਖਲੋਤੇ ਆਂ, ਮਾਲਕ ਜਿਵੇਂ ਮਰਜ਼ੀ ਵਾਹੁਣ, ਅਸੀਂ ਨਾਂਹ ਨਹੀਂ ਕਰ ਸਕਦੇ। ਤੂੰ ਵੀ ਤਾਂ ਬੇਗਮ ਨੂੰ ਦੱਸ ਕੇ ਛੋਤ ਲਹਾਈ। 100 ਦੀ ਇੱਕ ਜ਼ਨਾਨੀ ਨਾ ਗੱਲ ਪਚਾ ਸਕੀ।" ਉਸ ਬੁੜ-ਬੁੜ ਕਰਦੀ ਸ਼ਰੀਫਾ ਨੂੰ ਛੱਡ ਕੇ ਘੋੜੇ ਦੀ ਸਵਾਰੀ ਕਰ ਲਈ। ਘਰਵਾਲੀ ਦੇ ਤਾਅਨੇ, "ਤੂੰ ਕੋਈ ਨੂਰਮਤੀ ਪੱਟ ਲੈਣੀ ਸੀ," ਨੇ ਉਹਦੇ ਅੰਦਰ ਧੁਖਦੀ ਅੱਗ ਨੂੰ ਫੂਕ ਮਾਰ ਦਿੱਤੀ। ਉਸ ਨੂੰ ਲੱਗਾ, ਸੁਮਿਤਰਾ ਦੀ ਦੁੱਧ-ਚਿੱਟੀ ਛਵੀ ਘੋੜੇ ਦੇ ਦੁਆਲੇ ਚੱਕਰ ਕੱਢ ਰਹੀ ਹੈ। ਮੰਦ-ਮੰਦ ਵੱਜਦੀਆਂ ਕੈਸੀਆਂ ਉਸ ਦੇ ਕੰਨਾਂ ਵਿੱਚ ਹੱਸ ਰਹੀਆਂ ਸਨ। ਘੋੜਾ ਦੁੜਕੀ ਤੋਂ ਕਦੋਂ ਦਾ ਗਾਮ ਚਾਲ ਪੈ ਚੁੱਕਾ ਸੀ। "ਓਏ ਦਾਨਿਆ, ਤੇਰੀ ਤਾਂ ਮੱਤ ਮਾਰੀ ਗਈ ਏ, ਜਿਹੜਾ ਇਸ਼ਕ ਫ਼ਰਮਾਉਣ ਚੱਲਿਆ ਏਂ। ਇਸ਼ਕ ਤਾਂ ਸੁਲਤਾਨਾਂ ਦੇ ਵੱਸ ਦਾ ਰੋਗ ਐ। ਜਿੱਥੇ ਚਾਲ ਨਾ ਚੱਲੇ, ਤਾਕਤ ਵਰਤ ਕੇ ਹਾਸਲ ਕਰ ਲੈਂਦੇ ਐ। ਤੂੰ ਇਸ ਬਿਮਾਰੀ ਤੋਂ ਕੀ ਲੈਣਾ ਏ? ਬੱਸ ਦਾਲ-ਰੋਟੀ ਖਾ ਤੇ ਸ਼ਰੀਫਾ ਨਾਲ ਗੁਜ਼ਾਰਾ ਕਰ। ਤੈਨੂੰ ਤੱਤੀ-ਠੰਡੀ ਸ਼ਰੀਫਾ ਹੀ ਗਨੀਮਤ ਹੈ। ਪਰ ਯਾਰ, ਜੇ ਸੁਮਿਤਰਾ ਮਿਲ ਜਾਵੇ, ਬੁਰੀ ਵੀ ਕੀ ਏ?" ਸੁਲਤਾਨ ਨੇ ਆਪਣੇ ਕੱਦ ਦੀ ਰੂਪਮਤੀ ਪ੍ਰਾਪਤ ਕਰ ਲਈ। "ਮੈਂ ਸੁਲਤਾਨ ਦਾ ਇਤਬਾਰੀ ਨੌਕਰ ਹਾਂ। ਬੇਵਾ ਦਾਸੀ ਦੀ ਧੀ ਕਿਉਂ ਨਹੀਂ ਵਿਆਹ ਸਕਦਾ? ਉਹ ਹਿੰਦੂ, ਤੂੰ ਮੁਸਲਮਾਨ, ਜੋੜ ਕਿਵੇਂ ਜੁੜੇਗੀ? ਜਿਵੇਂ ਬਾਜ਼ ਬਹਾਦਰ ਤੇ ਰੂਪਮਤੀ ਦਾ ਮੇਲ ਹੋ ਗਿਆ। ਕਾਸ਼ ਮੈਂ ਮੁਸਲਮਾਨ ਨਾ ਹੋਇਆ ਹੁੰਦਾ। ਪਰ ਸੁਮਿਤਰਾ ਨਾਲ ਗੱਲ ਕਰਨ ਵਿੱਚ ਕੀ ਹਰਜ ਹੈ? ਹਰਜ ਤਾਂ ਕੋਈ ਨਹੀਂ। ਸ਼ਰੀਫਾ ਦੀਆਂ ਜੁੱਤੀਆਂ, ਉਸ ਦਾ ਘੋੜਾ ਨੌਂ ਲੈ ਗਿਆ। ਉਹ ਡਿੱਗਦਾ-ਡਿੱਗਦਾ ਮਸਾਂ ਬਚਿਆ। ਕੰਡਿਆਲਾ ਖਿੱਚ ਕੇ ਉਸ ਆਪਣੇ ਆਪ ਨੂੰ ਸੰਭਾਲਿਆ। ਇਹ ਸ਼ਰੀਫਾ ਦੇ ਕਾਰਿਆਂ ਹੱਥੀਂ ਕੁਝ ਨਾ ਕੁਝ ਜ਼ਰੂਰ ਕਰੇਗੀ। ਉਹ ਜੀਅ ਖੋਲ੍ਹ ਕੇ ਹੱਸ ਪਿਆ। ਉੱਠ ਤਾਂ ਆਂਹਦੇ ਅੜੰਦੇ ਹੀ ਲੱਦੀਦੇ ਐ। ਆਪੇ ਦੋ-ਚਾਰ ਦਿਨ ਚੀਕ-ਚਿਹਾੜਾ ਪਾ ਕੇ ਚੁੱਪ ਕਰ ਜਾਵੇਗੀ। ਉਹ ਕਿਹੜਾ ਹਮੀਦਾ ਬਾਨੋ ਐ, ਪੇਕਿਆਂ ਵੱਲੋਂ ਸ਼ਾਹੀ ਤੰਘੇੜ ਚੜ੍ਹਾ ਦੇਵੇਗੀ। ਲੱਗਦਾ ਸੀ ਹਮੀਦਾ ਨੇ ਸੁਲਤਾਨ ਦੀ ਵਾਹਵਾ ਕੰਡ-ਝਾੜ ਕੀਤੀ ਏ। ਯਾਰ, ਤੇਰੀ ਸੁਮਿਤਰਾ ਨਾਲ ਗੱਲ ਤਾਂ ਕੋਈ ਹੋਈ ਨਹੀਂ, ਐਵੇਂ ਰਾਤ ਰਾਈ ਦਾ ਪਹਾੜ ਖੜ੍ਹੇ ਕਰੀ ਜਾਂਦਾ ਏਂ। ਉਸ ਅੱਧ ਵਿਚਕਾਰਲੀ ਸਰਾਂ ਵਿੱਚ ਆਰਾਮ ਨਾਲ ਰਾਤ ਕੱਟੀ। ਅਗਲੀ ਸਵੇਰ ਨੂੰ ਥੋੜ੍ਹੀ ਰੋਟੀ ਲੜ ਬੰਨ੍ਹ ਕੇ ਚਾਲੇ ਪੈ ਗਿਆ। ਖੁਸ਼ਕ ਹਵਾ ਸੁੱਕੇ ਤੇ ਪੀਲੇ ਪੱਤੇ ਬੇਰਹਿਮੀ ਨਾਲ ਝਾੜ ਰਹੀ ਸੀ। ਉੱਚੇ-ਨੀਵੇਂ ਰਾਹਾਂ ਦੇ ਪੱਥਰ ਘੋੜੇ ਦੀ ਚਾਲ ਮੱਧਮ ਕਰ ਦਿੰਦੇ ਸਨ। ਰਾਹਾਂ ਦੇ ਜੰਗਲ ਵਿੱਚ ਕੱਦਾਵਰ ਰੁੱਖ ਨਹੀਂ ਸਨ। ਪਥਰੀਲੀ ਧਰਤੀ ਹੋਣ ਕਰਕੇ ਝਾੜੀਆਂ ਬਹੁਤੀਆਂ ਸਨ। ਜਾਨਵਰ ਬੋਲਦੇ ਤਾਂ ਲੱਗਦੇ ਜੰਗਲ ਵਿੱਚ ਕੋਈ ਵਸਦਾ ਏ। ਖੁਸ਼ੀ ਵਿੱਚ ਉਸ ਦਾ ਦਿਲ ਧੜਕ ਪੈਂਦਾ। ਰਾਹ ਦਾ ਜਾਣੂ ਹੋਣ ਕਰਕੇ ਉਸ ਨੂੰ ਖ਼ਤਰਨਾਕ ਜਾਨਵਰਾਂ ਦਾ ਡਰ ਨਹੀਂ ਸੀ। ਰਿੱਛ, ਬਘਿਆੜ ਨੂੰ ਤਾਂ ਉਹ ਕੁਝ ਨਹੀਂ ਸਮਝਦਾ ਸੀ। ਪਹਾੜੀਆਂ ਦੀ ਪਠਾਰ ਵਿੱਚ ਨਰਮਦਾ ਦੇ ਮੰਡ ਵਿੱਚ ਹਾਥੀ ਜ਼ਰੂਰ ਰਹਿੰਦੇ ਸਨ, ਪਰ ਉਹ ਪਾਸੇ-ਪਾਸੇ ਲੰਘ ਜਾਂਦਾ ਸੀ। ਊਂ ਹਾਥੀ ਛੇੜੇ ਬਿਨਾਂ ਮਗਰ ਨਹੀਂ ਪੈਂਦੇ ਸਨ। ਸ਼ਾਮ ਪੈਂਦੀ ਤੱਕ ਔਖਾ ਰਾਹ ਉਸ ਪਾਰ ਕਰ ਲਿਆ। ਉਸ ਦਾ ਘੋੜਾ ਹਰ ਰਾਹ ਦਾ ਜਾਣੂ ਸੀ। ਕਈ ਪ੍ਰਕਾਰ ਦੀਆਂ ਗਿਣਤੀਆਂ-ਮਿਣਤੀਆਂ ਕਰਦਾ ਉਹ ਮੰਡੀ ਪਹੁੰਚ ਗਿਆ। ਉਸ ਲਗਾਮ ਘੋੜੇ ਦੀ ਧੌਣ ਉੱਤੇ ਰੱਖ ਦਿੱਤੀ। ਉਹ ਹੌਲੀ ਚਾਲ ਨਾਲ ਘੋੜੇ ਦਾ ਮੁੜ੍ਹਕਾ ਸੁਕਾਉਣਾ ਚਾਹੁੰਦਾ ਸੀ। ਰੂਪ ਦਾ ਮਹਿਲ ਆ ਜਾਣ ਉੱਤੇ ਉਹ ਘੋੜੇ ਤੋਂ ਉਤਰ ਆਇਆ। ਘੋੜੇ ਨੇ ਫੁੜਕੜਾ ਮਾਰਦਿਆਂ ਸਰੀਰ ਝੰਡਿਆ। ਉਹ ਆਪਣਾ ਸਾਰਾ ਥਕੇਵਾਂ ਝਾੜਨਾ ਚਾਹੁੰਦਾ ਸੀ। "ਸ਼ਾਬਾਸ਼ ਪੁੱਤਰਾ!" ਸਵਾਰ ਨੇ ਜਾਨਵਰ ਨੂੰ ਥਾਪੀ ਦਿੱਤੀ। "ਬਾਟਾਂ ਮਾਰਨ ਵਾਲਿਆ ਮੱਲ ਬਹਾਦਰਾ, ਸਦਕੇ ਜਾਵਾਂ।" ਉਸ ਅਗਾਂਹ ਵਧ ਕੇ ਦਰਬਾਨ ਨੂੰ ਦੱਸਿਆ, "ਮਾਂਡੂ ਤੋਂ ਸੁਲਤਾਨ ਦਾ ਸੰਦੇਸ਼ ਹੈ।" "ਸੰਦੇਸ਼ ਹੈ ਤਾਂ ਮੂਰਤੀ ਨਰੈਣ ਨੂੰ ਦੇਵੋ।" ਪਹਿਰੇਦਾਰ ਨੇ ਖੜਕੇਦਾਰ ਬੋਲ ਉਚਾਰੇ। "ਨਹੀਂ, ਸੁਨੇਹਾ ਕੁੰਵਰਾਣੀ ਰੂਪਮਤੀ ਦੇ ਨਾਂ ਏ, ਉਸ ਨੂੰ ਹੀ ਦਿੱਤਾ ਜਾ ਸਕਦਾ ਏ।" ਦਾਨਾ ਵੀ ਰੋਅਬ ਨਾਲ ਕਹਿ ਗਿਆ। ਕਿਉਂਕਿ ਸੁਲਤਾਨ ਦੀ ਫ਼ੌਜ ਦਾ ਇੱਕ ਹਿੱਸਾ ਹਾਲੇ ਮੰਡੀ ਦੀ ਰਾਖੀ ਲਈ ਛੱਡਿਆ ਹੋਇਆ ਸੀ ਅਤੇ ਸੁਲਤਾਨ ਦਾ ਪ੍ਰਭਾਵ ਸਾਰਿਆਂ ਉੱਤੇ ਬਣਿਆ ਹੋਇਆ ਸੀ। ਉਸ ਦੇ ਹੁਕਮ ਨੂੰ ਟਾਲਣ ਦੀ ਜੁਰਅਤ ਦਰਬਾਨ ਤਾਂ ਕੀ, ਕੋਈ ਦਰਬਾਰੀ ਵੀ ਨਹੀਂ ਕਰ ਸਕਦਾ ਸੀ। ਵਿਚਾਰਾ ਵੱਟਾਂ ਵਾਲੀ ਕੇਸਰੀ ਪਗੜੀ ਅਤੇ ਵੱਡੀਆਂ-ਵੱਡੀਆਂ ਮੁੱਛਾਂ ਵਾਲਾ ਦਰਬਾਨ ਕਿਹੜੇ ਬਾਗ਼ ਦੀ ਮੂਲੀ ਸੀ। ਉਸ ਦਾਨਾ ਦੇ ਆਉਣ ਦੀ ਖ਼ਬਰ ਮਹਿਲ ਅੰਦਰ ਭੇਜ ਦਿੱਤੀ। ਥੋੜ੍ਹੇ ਸਮੇਂ ਪਿੱਛੋਂ ਸੁਮਿਤਰਾ ਬਾਹਰ ਆਈ ਤੇ ਦਾਨਾ ਨੂੰ ਅੰਦਰ ਲੈ ਗਈ। ਰਾਹ ਵਿੱਚ ਦਲੇਰੀ ਕਰਕੇ ਦਾਨਾ ਨੇ ਸੁਮਿਤਰਾ ਨੂੰ ਬੁਲਾ ਲਿਆ। "ਸੁਮਿਤਰਾ ਜੀ, ਬੰਦਾ ਸਲਾਮ ਅਰਜ਼ ਕਰਦਾ ਏ।" "ਠੀਕ ਆ, ਠੀਕ ਆ, ਚੁੱਪ ਕਰਕੇ ਤੁਰ ਆ।" ਉਹਦੀ ਬੇਪਰਵਾਹੀ ਨੇ ਦਾਨੇ ਦੀ ਨੀਅਤ ਭਾਂਪ ਲਈ ਸੀ। "ਓਏ ਲੋਹੜਾ, ਇੰਨਾ ਗੁੱਸਾ? ਸਲਾਮ ਦਾ ਜਵਾਬ ਖਿੜੇ ਮੱਥੇ।" ਸੁਮਿਤਰਾ ਦੀਆਂ ਸੁਮਿਤਰਾ ਦੀਆਂ ਕੱਟੂ ਨਜ਼ਰਾਂ ਵੇਖ ਕੇ ਉਸ ਤੋਂ ਗੱਲ ਪੂਰੀ ਨਾ ਹੋਈ। "ਲੈ ਦਾਨਿਆ, ਕਰ ਲੈ ਇਸ਼ਕ। ਇਹ ਤਾਂ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੀ।" ਉਸ ਨਰਮ ਆਵਾਜ਼ ਵਿੱਚ ਪੁੱਛਿਆ, "ਮੇਰੇ ਕੋਲੋਂ ਕੋਈ ਗ਼ਲਤੀ, ਕੋਈ ਕਸੂਰ?" ਉਹ ਗੱਲ ਮੁੜ ਵਿਚਾਲੇ ਛੱਡ ਗਿਆ। "ਕੰਮ ਨਾਲ ਮਤਲਬ ਰੱਖ, ਫਾਲਤੂ ਬਕਵਾਸ ਦੀ ਲੋੜ ਨਹੀਂ।" ਕੁੜੀ ਨੇ ਚਤਰ ਬਣਦੇ ਦਾਨੇ ਨੂੰ ਝਾੜ ਦਿੱਤਾ। "ਸੁਬਹਾਨ ਅੱਲਾਹ, ਵੱਡਿਆਂ ਘਰਾਂ ਦੀਆਂ ਛੋਟੀਆਂ ਮਿਰਚਾਂ ਮਾਣ ਨਹੀਂ।" ਉਹ ਢੀਠਾਂ ਵਾਂਗ ਕੁਝ ਨਾ ਕੁਝ ਬੋਲਦਾ ਰਿਹਾ ਤੇ ਕੁੜੀ ਦੇ ਪਿੱਛੇ ਪੌੜੀਆਂ ਵੀ ਚੜ੍ਹਦਾ ਗਿਆ। ਉਹ ਦੋਵੇਂ ਮਹਿਲ ਦੀ ਛੱਤ ਉੱਤੇ ਪਹੁੰਚ ਗਏ। ਅੱਗੇ ਰੂਪਮਤੀ ਸੁਲਤਾਨ ਦਾ ਸੁਨੇਹਾ ਲੈਣ ਲਈ ਬਾਹਰ ਆ ਚੁੱਕੀ ਸੀ। ਬੇਕਰਾਰੀ ਉਸ ਨੂੰ ਮਖ਼ਮਲੀ ਪਲੰਘ ਤੋਂ ਧੂਹ ਲਿਆਈ ਸੀ। ਦਾਨਾ ਦੂਤ ਦੇ ਸਾਹਮਣੇ ਕੁੰਵਰਾਣੀ ਨੂੰ ਵੇਖ ਕੇ ਕਾਇਦੇ ਅਨੁਸਾਰ ਝੱਟ ਨੀਵੀਂ ਪਾ ਲਈ। ਦੋਹੇਂ ਹੱਥਾਂ ਉੱਤੇ ਰੱਖੀ ਚਿੱਠੀ ਅੱਗੇ ਕਰ ਦਿੱਤੀ। "ਸਲਾਮ ਬੀਬੀ ਕੁੰਵਰਾਣੀ ਜੀ।" "ਸਲਾਮ।" ਉਸ ਚਿੱਠੀ ਚੁੱਕਦਿਆਂ ਪੁੱਛਿਆ, "ਸਲਾਮ, ਸੁਲਤਾਨ ਹਜ਼ੂਰ ਠੀਕ-ਠਾਕ ਸਨ?" "ਆਪ ਦੀ ਤੇ ਖ਼ੁਦਾਵੰਦ ਕਰੀਮ ਦੀ ਕਿਰਪਾ ਨਾਲ ਬਿਲਕੁਲ ਤੰਦਰੁਸਤ ਹਨ।" ਉਹ ਜਿਉਂ ਦਾ ਤਿਉਂ ਝੁਕਿਆ ਤਿਰਛੀ ਨਜ਼ਰ ਨਾਲ ਸੁਮਿਤਰਾ ਨੂੰ ਵੇਖ ਗਿਆ। "ਮੇਰੀ ਸੁਮਿਤਰਾ, ਸੁਲਤਾਨ ਦੇ ਦੂਤ ਨੂੰ ਭੋਜਨ-ਪਾਣੀ ਕਰਵਾਓ।" ਉਹ ਚਿੱਠੀ ਲੈ ਕੇ ਅੰਦਰ ਚਲੀ ਗਈ। ਸਫ਼ੇਦ ਬਿਸਤਰੇ ਵਿੱਚ ਉਹ ਪਾਕ ਫ਼ਰਿਸ਼ਤਾ ਲੱਗਦੀ ਸੀ। ਦਾਸੀ ਨੇ ਮਗਰ ਆਉਣ ਲਈ ਉਂਗਲ ਹਿਲਾਈ। ਹੇਠਾਂ ਉਤਰ ਕੇ ਇੱਕ ਮੋੜ ਮੁੜਦਿਆਂ ਉਸ ਨੌਕਰ ਨੂੰ ਆਵਾਜ਼ ਮਾਰ ਕੇ ਰੋਕਿਆ, "ਇਹ ਦੂਤ ਨੇ ਮਾਂਡੂ ਤੋਂ। ਇਹਨਾਂ ਦੀ ਹਰ ਤਰ੍ਹਾਂ ਸੇਵਾ-ਸੰਭਾਲ ਕੀਤੀ ਜਾਵੇ।" ਉਹ ਪੈਰ ਤੋਂ ਹੀ ਵਾਪਸ ਮੁੜ ਗਈ। ਦਾਨਾ ਹੈਰਾਨੀ ਨਾਲ ਔਖਾ ਬਹੁਤ ਸੀ। ਉਸ ਨੂੰ ਲੱਗਾ ਸੁਮਿਤਰਾ ਥੱਪੜ ਮਾਰ ਕੇ ਮੂੰਹ ਵਿੰਗਾ ਕਰ ਗਈ ਏ। "ਲੈ ਦਾਨਿਆ, ਲੈ ਲੈ ਯਾਰੀਆਂ, ਨਾਲੇ ਗਧੋਂ ਖੇਤ ਖਾ ਗਈ, ਨਾਲੇ ਟੀਟਨੇ ਮਾਰ ਗਈ।" ਉਸ ਦਾ ਹੌਂਕਾ ਸੰਘ ਵਿੱਚ ਹੀ ਖ਼ੁਦਕੁਸ਼ੀ ਕਰ ਗਿਆ। ਉਧਰ ਰੂਪਮਤੀ ਨੇ ਪਿਛਵਾੜੇ ਦੀ ਬਾਰੀ ਖੋਲ੍ਹ ਲਈ। ਨਰਮਦਾ ਨਦੀ ਉੱਤੇ ਡੁੱਬਦੇ ਸੂਰਜ ਦਾ ਕੇਸਰੀ ਰੰਗ ਹੱਸ ਰਿਹਾ ਸੀ। ਉਹ ਖਲੋਤੀ-ਖਲੋਤੀ ਖੁਸ਼ੀ ਦੇ ਹੌਂਕੇ ਵਿੱਚ ਓਤ-ਪੋਤ ਹੋ ਗਈ। "ਵਾਹ ਮੇਰੇ ਬਹਾਦਰ ਬਾਜ਼ ਬਹਾਦਰ, ਮੈਂ ਕੁਰਬਾਨ, ਮੈਂ ਸਦਕੇ।" ਉਹ ਚਿੱਠੀ ਛਾਤੀ ਉੱਤੇ ਘੁੱਟ ਲਈ। ਉਸ ਪੱਤਰਕਾਂ ਦੀਆਂ ਤਹਿਆਂ ਖੋਲ੍ਹੀਆਂ। ਚੰਪਾ ਗੁਲਾਬ ਦੀ ਮਹਿਕ ਨੱਕ ਨੂੰ ਛੇੜ-ਛੇੜ ਵਿਖਰ ਰਹੀ ਸੀ। "ਸੁਲਤਾਨ, ਤੂੰ ਬਹਾਦਰ ਤੇ ਸੂਰਮੇ ਨਾਲੋਂ ਸੂਖਮ ਭਾਵਾਂ ਦਾ ਕਲਾਕਾਰ ਵੱਧ।" ਚਿੱਠੀ ਦੇਵਨਾਗਰੀ ਵਿੱਚ ਸੀ। ਉਹ ਵਿੰਗੇ-ਟੇਢੇ ਅੱਖਰ ਵੇਖ ਕੇ ਹੱਸ ਪਈ। ਉਹ ਅੱਖਰ ਜੋੜ-ਜੋੜ ਪੜ੍ਹਨ ਲੱਗੀ। "ਮੇਰੇ ਪਿਆਰ, ਮੇਰੇ ਖ਼ੁਦਾ ਕੁੰਵਰਾਣੀ ਰੂਪਮਤੀ ਜੀ, ਦੁਆ ਸਲਾਮ। ਪੁੱਛੋ ਤੁਹਾਡੀ ਤੰਦਰੁਸਤੀ ਲਈ ਦੁਆ ਕਰਦਾ ਹਾਂ। ਤੁਸੀਂ ਜੀਓ ਹਜ਼ਾਰੋਂ ਸਾਲ। ਤੁਹਾਨੂੰ ਪਾ ਕੇ ਸੁਲਤਾਨੀ ਹੇਚ ਹੋ ਗਈ ਏ। ਮੈਨੂੰ ਇਹ ਖਾਲੀ ਮਹਿਲ, ਕਿਲ੍ਹੇ, ਦਰਬਾਰ ਤੇ ਲਸ਼ਕਰ ਵੱਢ-ਵੱਢ ਖਾਂਦੇ ਐ। ਚਲੋ, ਸਭ ਕੁਝ ਛੱਡ-ਛਡਾ ਕੇ ਸੰਤ ਫ਼ਕੀਰ ਹੋ ਜਾਈਏ। ਅਜਿਹੀ ਥਾਂ ਜਿੱਥੇ ਤੇਰੀ ਪਾਕ ਨਰਮਦਾ ਹੋਵੇ, ਜੰਗਲੀ ਫੁੱਲ ਤੇ ਤੁਹਾਡੀਆਂ ਅੱਖਾਂ ਵਰਗੇ ਹਰਨੋਟੇ ਚੁੰਘਾਂ ਭਰਦੇ ਹੋਣ। ਸਾਨੂੰ ਚੜ੍ਹਨ-ਉਤਰਨ ਨੂੰ ਪਹਾੜੀ ਵੀ ਚਾਹੀਦੀ ਐ। ਚੜ੍ਹਦੇ-ਲਹਿੰਦੇ ਸੂਰਜ ਨੂੰ ਨਿਹਾਰੀਏ, ਅਸੀਂ ਮੁਹੱਬਤ ਦੇ ਵਜਦ ਵਿੱਚ ਹੀ ਗੁਆਚ ਜਾਈਏ। ਤੁਹਾਡੀ ਵੀਣਾ ਦੀਆਂ ਸੁਰਾਂ ਨਰਮਦਾ ਦੀਆਂ ਲਹਿਰਾਂ ਨੂੰ ਨਿਰਮਤ ਵਿੱਚ ਨਿਹਾਲ ਕਰ ਦੇਣ। ਰੂਪਮਤੀ ਨੇ ਚਿੱਠੀ ਪੜ੍ਹਨੀ ਰੋਕ ਕੇ ਬਾਰੀ ਰਾਹੀਂ ਨਰਮਦਾ ਨੂੰ ਤੱਕਿਆ। ਉਸ ਵਿੱਚ ਸੂਰਜ ਸੇਕ ਦੇ ਤਾਰੇ ਜਗ ਬੁੱਝ ਰਹੇ ਸਨ। ਸੁਲਤਾਨ, ਮੈਂ ਤਾਂ ਸੋਚਿਆ ਹੀ ਨਹੀਂ ਸੀ ਕਿ ਤੂੰ ਮੈਨੂੰ ਇੰਨਾ ਗਹਿਰ-ਗੰਭੀਰ ਚਾਹੁੰਦਾ ਏਂ। ਤੂੰ ਮੇਰੀ ਨਰਮਦਾ ਏਂ ਤੇ ਮੈਂ ਤੇਰੀ ਮੱਛੀ। ਸਾਨੂੰ ਕਲਾ ਭਗਵਾਨ ਸ਼ਿਵ ਮਹਾਰਾਜ ਨੇ ਜੋੜਿਆ ਏ। ਮੈਂ ਸਦਕੇ ਜਾਂਦੀ ਹਾਂ ਸੁਲਤਾਨ। ਰੂਪਾ ਰਾਣੀਏ, ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਬਹੁਤ ਬਹਿਵਲ ਆਂ। ਪਾਣੀਓਂ ਬਾਹਰ ਮੱਛੀ। ਪੀ-ਪੀ ਪੁਕਾਰਦਾ ਪਪੀਹਾ। ਮੇਰੀ ਸਵਾਤ ਬੂੰਦ। ਦੂਰ ਬਹੁਤ ਦੂਰ ਐ। ਤੇਰੇ ਬਿਨਾਂ ਬੇਹਾਲ ਹਾਂ, ਪਾਗਲ ਹੋ ਜਾਵਾਂਗਾ। ਮੈਨੂੰ ਸੰਭਾਲ ਲਵੋ, ਨਹੀਂ ਪਤਾ ਨਹੀਂ ਕੀ ਹੋ ਜਾਵੇਗਾ। ਤੂੰ ਹੀ ਮੇਰੀ ਮੰਜ਼ਿਲ ਐਂ, ਤੂੰ ਹੀ ਮੁਕਤੀ। ਇਹ ਵਿਛੋੜਾ ਚੀਰ ਪਾਂਦਾ ਹਿਜਰ ਕਿੰਨਾ ਕੁ ਚਿਰ? ਰਸਮਾਂ-ਰਿਵਾਜਾਂ, ਧਰਮਾਂ, ਸੰਕੋਚਾਂ ਦੀਆਂ ਕੰਧਾਂ ਢਾਹੇ ਬਿਨਾਂ ਸਾਡਾ ਗੁਜ਼ਾਰਾ ਹੋਣਾ? ਮੈਂ ਮੱਕੇ ਵੱਲੋਂ ਮੂੰਹ ਘੁਮਾ ਕੇ ਤੇਰੇ ਪੂਰਬ ਨੂੰ ਸਜਦਾ ਕੀਤਾ ਏ। ਮੇਰੀ ਕਮਲੀ ਮੁਹੱਬਤ ਸਵੀਕਾਰ ਕਰ ਕੇ ਛੇਤੀ ਮਿਲਣ ਦੀ ਛਬੀਲ ਪੈਦਾ ਕਰ। ਤੈਨੂੰ ਇੱਕ ਦਿਨ ਮਾਂਡੂ ਨੂੰ ਭਾਗ ਲਾਉਣੇ ਹੀ ਹੋਣਗੇ, ਨਹੀਂ ਮਾਂਡੂ ਤੇਰੇ ਬਿਨਾਂ ਪੱਥਰਾਂ ਦਾ ਢੇਰ ਐ। ਮੈਂ ਤੇਰੀ ਰਾਹ ਤੱਕਦਾ ਬੁੱਤ ਦਾ ਬੁੱਤ ਬਣਿਆ ਖਲੋਤਾ ਹਾਂ। ਤੂੰ ਹੀ ਛੋਹ ਕੇ ਵਿੱਚ ਜਾਨ ਧੜਕਾਉਣੀ ਹੈਂ। ਮੈਨੂੰ ਕੁਝ ਅਲ-ਬਲੱਲਾ ਹੋ ਗਿਆ ਏ। ਪਤਾ ਨਹੀਂ ਕੀ, ਸ਼ਾਇਦ ਤੇਰਾ ਬੁਖ਼ਾਰ, ਜਿਹੜਾ ਤੇਰੇ ਬਿਨਾਂ ਨਹੀਂ ਲਹਿਣਾ। ਮੈਂ ਕਿੰਨਾ ਕੁ ਚਿਰ ਤੜਫਦਾ ਰਹਾਂਗਾ। ਤੇਰੀ ਮੁਹੱਬਤ ਵਿੱਚ ਮਸਤ, ਅਲਮਸਤ ਸੁਲਤਾਨ ਨਹੀਂ, ਹਾਣੀ ਬਾਜ਼ ਬਹਾਦਰ। ਰਾਣੀ ਨੇ ਚਿੱਠੀ ਪੜ੍ਹ ਕੇ ਆਪਣਾ ਆਪ ਘੁੱਟ ਲਿਆ। ਉਹ ਗੁਆਚੀ-ਗੁਆਚੀ ਲੱਗਦੀ ਸੀ। ਧੰਨਵਾਦ।